ਲੁੱਟ-ਖੋਹ ਲਈ ਅਕਸਰ ਲੁਟੇਰਿਆਂ ਦੇ ਵੱਲੋਂ ਵੱਖੋ ਵੱਖਰੇ ਤਰੀਕੇ ਅਪਣਾਏ ਜਾਂਦੇ ਨੇ, ਪਰ ਜੋ ਤਰੀਕਾ ਇਹਨਾਂ ਲੁਟੇਰਿਆਂ ਦੇ ਵੱਲੋਂ ਵਰਤਿਆ ਗਿਆ ਹੈ, ਇਸ ਨੂੰ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋ ਜਾਓਗੇ। ਗੱਡੀ ਦੀ ਟਰਾਈ ਲੈਣ ਦੇ ਬਹਾਨੇ ਕਾਰ ਡੀਲਰ ਤੋਂ ਗੱਡੀ ਖੋਹੀ ਗਈ ਹੈ। ਜੀ ਹਾਂ, ਪੂਰਾ ਮਾਮਲਾ Jalalabad ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਨੌਜਵਾਨ ਬਾਈਕ ਤੇ ਆਉਂਦੇ ਨੇ, ਕਾਰ ਡੀਲਰ ਕੋਲ ਜਾ ਕੇ ਕਹਿੰਦੇ ਨੇ ਕਿ ਉਹਨਾਂ ਨੇ ਗੱਡੀ ਖਰੀਦਣੀ ਹੈ। ਇੱਕ ਗੱਡੀ ਨੂੰ ਪਸੰਦ ਵੀ ਕਰਦੇ ਨੇ, ਉਸ ਦੀ ਟਰਾਈ ਲੈਣ ਵੀ ਜਾਂਦੇ ਨੇ। ਜਿੱਥੇ ਦੋ ਲੁਟੇਰੇ ਗੱਡੀ ਦੀ ਫਰੰਟ ਸੀਟ ਤੇ ਬਹਿੰਦੇ ਨੇ, ਉੱਥੇ ਕਾਰ ਡੀਲਰ ਗੱਡੀ ਦੀ ਬੈਕ ਸੀਟ ਤੇ ਬਹਿੰਦਾ ਹੈ ਤੇ ਇੱਕ ਸਾਥੀ ਲੁਟੇਰਿਆਂ ਦਾ ਮੋਟਰਸਾਈਕਲ ਤੇ ਆਂਦਾ ਹੈ। ਤਿੰਨ ਲੁਟੇਰੇ ਗੱਡੀ ਨੂੰ ਟਰਾਈ ਲੈਣ ਦੇ ਬਹਾਨੇ ਵੀਰਾਵਾਲ ਪਿੰਡ ਲੈ ਕੇ ਜਾਂਦੇ ਨੇ। ਜਦੋਂ ਕਾਰ ਡੀਲਰ ਨਵਦੀਪ ਨੂੰ ਸ਼ੱਕ ਹੁੰਦਾ ਹੈ ਤਾਂ ਉਸ ਨੂੰ ਕਾਰ ਰੋਕਣ ਲਈ ਕਹਿੰਦੇ ਨੇ, ਪਰ ਲੁਟੇਰੇ ਉਸ ਦੇ ਮੱਥੇ ਤੇ ਪਿਸਤੌਲ ਰੱਖ ਦਿੰਦੇ ਨੇ। ਇਸ ਦੌਰਾਨ ਗੱਡੀ 'ਚ ਹੱਥੋਂ ਪਾਈ ਵੀ ਹੁੰਦੀ ਹੈ, ਪਿਸਤੌਲ ਗੱਡੀ ਤੋਂ ਬਾਹਰ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਲੁਟੇਰਿਆਂ ਦੇ ਵੱਲੋਂ ਚਾਕੂ ਦੇ ਨਾਲ ਕਾਰ ਡੀਲਰ ਤੇ ਹਮਲਾ ਕੀਤਾ ਜਾਂਦਾ ਹੈ। ਇਸ ਦੌਰਾਨ ਕਾਰ ਡੀਲਰ ਜ਼ਖਮੀ ਹੋ ਜਾਂਦਾ ਹੈ ਅਤੇ ਲੁਟੇਰੇ ਗੱਡੀ ਖੋਹ ਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮੱਲ ਸਿੰਘ ਦਾ ਰਹਿਣ ਵਾਲਾ ਹੈ। ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ, ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ। ਉਹਨਾਂ ਨੇ ਜਿਹੜੀ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀ ਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਉਹਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰਦਾਤ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਮਚਾਕੀ ਮੱਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।